ਹਾਂਜੀ ਪਿਆਰੋ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਪੇਸ਼ ਹੈ ਜੀ ਵੰਡ ਦੇ ਦਰਦ ਦਾ ਭਾਗ ਅਗਲਾ। ਲਓ ਤੁਸੀਂ ਆਨੰਦ ਮਾਣੋ ਜੀ। ਹਾਂਜੀ ਬੀਜੀ, ਜਦੋਂ ਪਾਕਿਸਤਾਨ ਬਣਿਆ ਸੀ ਤੇ ਤੁਹਾਨੂੰ ਉਦੋਂ ਦੀ ਕੋਈ ਗਸਮਾਲਾ ਹੈਗੀ ਹੈ?
ਹਾਂਜੀ। ਨਾ ਜੀ, ਛੋਟੇ ਛੋਟੇ ਸਾਂ ਅਸੀਂ ਤੇ।
ਅੱਛਾ।
ਕੁੱਛੜ ਹੀ ਸਾਂ।
ਹਾਂ।
ਕੁੱਛੜ ਲੈ ਕੇ ਆਏ ਸਨ ਸਾਨੂੰ।
ਅੱਛਾ।
ਫਿਰ ਮਾਂ ਸਾਡੀ ਗੱਲਾਂ ਕਰਦੀ ਹੁੰਦੀ ਸੀ, ਫਿਰ ਉਹ ਖੁੱਲ ਕੇ ਸਿਰੇ ਲੱਗੇ।
ਅੱਛਾ।
ਤੇ ਲੁੱਕ ਛੁਪ ਕੇ ਨਿਕਲੇ, ਕੁਝ ਵਿਚਾਰੇ ਉੱਥੇ ਰਹਿ ਗਏ, ਕੋਈ ਨਿਕਲ ਆਏ।
ਹਾਂ। ਅੱਛਾ।
ਉਹ ਮਗਰੋਂ ਆਏ।
ਹੂੰ।
ਤੇ ਇਸ ਤਰ੍ਹਾਂ ਹੀ ਬਸ ਟਾਈਮ ਪਾਸ ਕਰਦੇ ਆਏ, ਭੁੱਖੇ ਤਰਿਹਾਏ।
ਹੂੰ।
ਜਦੋਂ ਗੱਡੀ ਸ਼ਿਕਦਰ ਰਹੇ ਵੱਢੀ।
ਹਾਂ।
ਗੱਡੀ ਲੁੱਟ ਲਈ ਉਹਨਾਂ ਨੇ, ਕੋਈ ਮਾਰ ਛੜੇ, ਕੁਝ ਬੁਰਾ ਹਾਲ ਬਾਂਕੇ ਦਿਹਾੜੇ।
ਹਾਂਜੀ।
ਤੇ ਇਸ ਤਰ੍ਹਾਂ ਦੁਨੀਆ ਸਿਰੇ ਲੱਗੀ।
ਅੱਛਾ।
ਮਾਂ ਸਾਡੀ ਗੱਲਾਂ ਕਰਦੀ ਤੇ ਸੁਣਦੇ ਹੁੰਦੇ ਸਾਂ।
ਹੂੰ।
ਹੋਰ।
ਫਿਰ ਤੁਹਾਡੇ ਵੱਡੇ ਵਡੇਰੇ ਕੁਝ ਨਾਲ ਲੈ ਕੇ ਵੀ ਆਏ? ਕੋਈ ਸੰਦ ਸਮਾਨ?
ਨਾ ਕੁਛ ਨਾ, ਖਾਲੀ ਖਾਲੀ ਹੱਥੀਂ।
ਅੱਛਾ।
ਆਪਣੀਆਂ ਜਾਨਾਂ ਲੈ ਕੇ ਨਿਕਲੇ ਮਸਾਂ। ਵੀ ਸ਼ੁਕਰ ਹੈ ਆਪਣਾ ਸਿਰੇ ਲੱਗ ਜੇ ਜੇ ਜਾਨਾਂ ਬਚ ਜਾਣ ਤਾਂ ਸ਼ੁਕਰ ਹੈ।
ਹੂੰ। ਹੂੰ।
ਜਾਨਾਂ ਲੈ ਕੇ ਨਿਕਲੇ, ਕੌਲੀ ਵੀ ਨਹੀਂ ਸਨ ਲੈ ਕੇ ਆਏ ਘਰੋਂ।
ਅੱਛਾ।
ਕੌਲੀ ਵੀ ਨਹੀਂ ਸੀ ਚੁੱਕੀ ਘਰੋਂ। ਚੁੱਕਣ ਦਾ ਹੁਕਮ ਹੀ ਨਹੀਂ ਸੀ ਹੋਇਆ ਇੱਕਦਮ ਤੇ ਆਂਦੇ ਰੌਲਾ ਪੈ ਗਿਆ।
ਹੂੰ। ਹੂੰ ਹੂੰ ਹੂੰ।
ਵੱਢ ਟੁੱਕ ਵੱਢ ਟੁੱਕ ਇੱਕਦਮ ਲੱਗ ਗਈ ਹੋਣ। ਤੇ ਵਿਚਾਰੇ ਆਪੋ ਆਪਣੀਆਂ ਜਾਨਾਂ ਲੈ ਕੇ ਤੇ ਘਰੋਂ ਨਿਕਲੇ।
ਹੂੰ। ਹੂੰ ਹੂੰ
ਤੇ ਹੋਰ ਕੀ ਚੁੱਕਣਾ ਕੀ ਸਨ?
ਹੂੰ।
ਸਿਉਨੇ ਸਨ ਲੋਕਾਂ ਕੋਲ, ਘਰ ਜਿੱਤਰੇ ਸਨ, ਬਣੇ ਸਨ ਘਰ ਲੋਕਾਂ ਦੇ।
ਹੂੰ ਹੂੰ।
ਸਾਰਾ ਕੁਝ ਉੱਥੇ ਛੱਡ ਆਏ।
ਅੱਛਾ, ਸੋਨਾ ਸਿੱਕਾ ਕੋਈ ਨਹੀਂ ਲੈ ਕੇ ਆਇਆ ਤੁਹਾਡੇ ਘਰ ਤੇ?
ਨਾ ਕੱਖ ਨਾ। ਭੁੱਖ ਭੁੱਖ ਲੈ ਕੇ ਆਏ ਸਨ, ਭੁੱਖੇ ਮਰਦੇ, ਤਰਿਹਾਏ ਮਰਦੇ ਵਿਚਾਰੇ।
ਹੂੰ।
ਉਦੋਂ ਤਾਂ ਭੁੱਖ ਤਰੇ ਜਰ ਲੈਂਦੇ ਸਨ, ਹੁਣ ਤਾਂ ਜਰੀ ਵੀ ਨਹੀਂ ਜਾਂਦੀ।
ਬਿਲਕੁਲ।
ਹੁਣ ਤੇ ਇੱਕ ਮਿੰਟ ਨਾਲ ਰੋਟੀ ਦਾ ਅੱਗਾ ਪਿੱਛਾ ਹੋ ਜਾਏ ਤਾਂ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ।
ਹੂੰ।
ਤੇ ਉਦੋਂ ਫਿਰ ਵੀ ਚੰਗੇ ਸਨ ਲੋਕ, ਖੁਰਾਕ।
ਹੂੰ। ਫਿਰ ਬੀਜੀ ਉਸ ਟਾਈਮ ਤੁਸੀਂ ਜਦੋਂ ਤੁਹਾਡੇ ਬਜ਼ੁਰਗ ਬ- ਬਹਿੰਦੇ ਹੋਣੇ ਨੇ ਤੇ ਗੱਲਾਂ ਤੇ ਕਰਦੇ ਹੋਣੇ ਨਾ ਵੀ ਇਸਵੇਂ ਸਾਡੇ ਹਨਾ?
ਹਾਂ, ਆਹ ਆਹ ਹੀ ਗੱਲਾਂ ਸੁਣਾਉਂਦੇ ਸਨ ਸਾਨੂੰ, ਆਹ ਹੀ ਗੱਲਾਂ ਸੁਣਾਉਂਦੇ ਸਨ ਜਿਹੜੀਆਂ ਸੁਣੀਆਂ ਨੇ, ਹੋਰ ਸਾਨੂੰ ਕੀ ਪਤਾ, ਅਸੀਂ ਤੇ ਨਿਆਣੇ ਸਾਂ।
ਅੱਛਾ। ਹੂੰ। ਹੂੰ।
ਤੇ ਇਹੋ ਗੱਲਾਂ ਕਰਦੇ ਹੁੰਦੇ ਸਨ ਤੇ ਅਸੀਂ ਫਲਾਣੇ ਥਾਂ ਰਹੇ, ਉੱਥੇ ਰਾਤ ਕੱਟੀ, ਉੱਥੇ ਹੁਣ ਜਾਂਦੇ ਵੀ ਜਿੱਥੇ ਨਿਕਲੇ ਆ, ਵੀ ਜਿਹੜਾ ਝੁੰਡ ਨਿਕਲਦਾ ਇਕੱਠਾ ਇੱਕੋ ਥਾਂ ਹੀ ਬਹਿੰਦਾ ਸੀ ਤੇ ਇੱਕੋ ਥਾਂ ਹੀ ਜੇ ਕੋਈ ਰੋਟੀ ਪਾਣੀ ਗਰਾਹੀ ਜੁੜਦੇ ਹੀ ਸੀ ਤੇ ਰਲ ਕੇ ਵੰਡ ਕੇ ਖਾ ਲੈਂਦੇ ਹੁੰਦੇ।
ਹੂੰ। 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 ਹਾਂ, ਇਹ ਤੇ ਮੇਰੇ ਮੰਮੀ ਵੀ ਦੱਸਦੇ ਹੁੰਦੇ ਸਨ ਕਿ ਇਕੱਠੇ ਹੀ ਅਸੀਂ ਬ- ਜ- ਜੀਆਂ ਸਾਰਿਆਂ ਨੇ ਇਕੱਠਿਆਂ ਹੋ ਜਾਣਾ ਇੱਕ ਥਾਂ ਤੇ ਤੇ ਫੇਰ ਅੱਗੇ ਤੁਰਨਾ ਕਰਨਾ ਹਨਾ, ਵੀ ਅੱਗੋਂ ਰਲ ਕੇ ਜਦੋਂ ਤੁਰਨਾ ਤੇ ਜੇ ਕੋਈ ਪਵੇਗਾ ਤੇ ਉਹਦਾ ਮੁਕਾਬਲਾ ਕਰ ਲਾਂਗੇ ਰਲ ਕੇ।
ਹਾਂ, ਇਕੱਠੇ ਹੀ ਰਹਿੰਦੇ। ਹਾਂਜੀ, ਹਾਂ। ਤੁਰਨਾ ਮੁਕਾਬਲਾ ਕਰ ਲਾਂਗੇ, ਜਿਹੜੀ ਸ਼ੈ ਮਿਲਣੀ ਹੈ ਰਲ ਕੇ ਵੰਡ ਕੇ ਖਾ ਲੈਣੀ ਹੈ, ਜਿੰਨੀ ਜਿੰਨੀ ਆਈ।
ਹੂੰ। ਹੂੰ ਹੂੰ ਹੂੰ।
ਤੇ ਚੱਲ ਜਿਵੇਂ ਹੁਣ ਜ਼ਮਾਨਾ, ਹੁਣ ਤੇ ਅਗਲਾ ਆਂਹਦਾ ਲੁਕਾ ਲੁਕਾ ਕੇ ਖਾਂਦੇ ਨੇ ਵੀ ਚੱਲ ਲੁਕੋ ਕੇ ਖਾ ਲਈਏ, ਨਾ ਦਈਏ ਤੇ ਚੰਗਾ।
ਹੂੰ। ਹੂੰ। ਹੂੰ।
ਉਦੋਂ ਇਹ ਨਹੀਂ ਸੀ।
ਹੂੰ।
ਤੇ ਸਾਡੇ ਤੇ ਜੀ ਵਾਹਵਾ ਫਿਰ ਕਿੰਨਾ ਚਿਰ ਤੇ ਮੈਰੀਪੁਰ ਰਹੇ ਨੇ ਪਿੱਛੇ ਇੱਥੇ। ਮੈਰੀਪੁਰੋਂ ਫਿਰ ਜ਼ਮੀਨਾਂ ਜਦੋਂ ਇੱਧਰ ਪਈਆਂ, ਫੇਰ ਵਿਚਾਰੇ ਥਾਂ ਥਾਈਂ ਆਏ ਕਿਤੇ, ਆਪਣੇ ਪੈਰ ਲਾਏ।
ਹੂੰ। ਅੱਛਾ।
ਕਿੰਨਾ ਚਿਰ ਤੇ ਪੈਰ ਨਹੀਂ ਬੰਨੇ ਲੋਕਾਂ ਨੇ, ਬੰਨੇ ਨਹੀਂ ਪੈਰ ਗਏ।
ਹੂੰ।
ਉੱਜੜ ਕੇ ਉੱਜੜ ਕੇ ਆਏ ਹਿਸਾਬ ਦੇ, ਕੁਛ ਵੀ ਨਹੀਂ ਸੀ ਪੱਲੇ। ਤੇ ਜ਼ਮਾਨੇ ਚੰਗੇ ਸਨ, ਹੁਣ ਵਰਗਾ ਜ਼ਮਾਨਾ ਹੋਵੇ ਤੇ ਕੁੜੀਆਂ ਵੀ ਲੋਕ ਧਰੂ ਧਰੂ ਕੇ ਲੈ ਜਾਂਦੇ ਨੇ।
ਹੂੰ। ਹੂੰ। ਹੂੰ।
ਹੁਣ ਤੇ ਜਿਵੇਂ ਹਾਂਜੀ, ਹੋ ਹੋਏ ਸਨ ਉਦੋਂ।
ਉਦੋਂ ਵੀ ਬੀਜੀ ਬੜੀਆਂ ਲ- ਹੋਈਆਂ ਸਨ। ਲੋਕਾਂ ਨੇ ਨਾ ਧੀਆਂ ਆਪਣੀਆਂ ਮਾਰ ਹੀ ਦਿੱਤੀਆਂ ਸਨ।
ਮਾਰ ਛੜੀਆਂ ਸਨ ਸੱਟ ਦਿੱਤੀਆਂ।
ਖੂਹਾਂ 'ਚ ਸੱਟ ਦਿੱਤੀਆਂ ਸਨ ਵੀ ਇਹਨਾਂ ਨੂੰ ਸਾਂਭਾਂਗੇ ਕਿ ਆਪਣਾ ਆਪ ਬਚਾਵਾਂਗੇ।
ਆਪਣਾ ਆਪ ਲੈ ਕੇ ਜਾਵਾਂਗੇ।
ਹਨਾ?
ਮਾਰੀਆਂ ਸਨ ਲੋਕਾਂ ਨੇ।
ਹੂੰ।
ਨਹੀਂ ਸਨ ਛੱਡੀਆਂ। ਕੀ ਕਰਦੇ ਫਿਰ ਲੋਕ?
ਹੂੰ।
ਬੜੀ ਮੁਸੀਬਤ ਨਾਲ, ਬੜੀ ਮੁਸੀਬਤ ਨਾਲ। ਮੈਂ ਤਾਂ ਕੰਨਾਂ 'ਚ ਉਂਗਲਾਂ ਪਾਵਾਂ ਸਾਡੀ ਮਾਂ ਸਾਡੀ ਗੱਲਾਂ ਸੁਣਾਏ ਕਰੇ।
ਹੂੰ। ਅੱਛਾ।
ਮੈਂ ਕਿਹਾ ਹਾਏ, ਕਿਵੇਂ ਤੁਸੀਂ ਇਸ ਤਰ੍ਹਾਂ ਭੱਜੇ ਨੱਸੇ, ਭੱਜ ਲੈਂਦੇ ਸੋ?
ਹਾਂ।
ਆਂਦੀ ਸੀ ਜਦੋਂ ਜਾਨ ਨੂੰ ਬਣੀ ਹੋਵੇ, ਭੱਜਣਾ ਪੈਂਦਾ ਫਿਰ ਕੀ ਕਰੀਏ?
ਹਾਂ। ਬਿਲਕੁਲ ਜਦੋਂ ਜਾਨ ਤੇ ਬਣੀ ਹੋਵੇ।
ਹਾਂ, ਜੇ ਜਾਨ ਤੇ ਬਣੀ ਸਭ ਕੁਝ ਕਰਨਾ ਪੈਂਦਾ।
ਹਾਂਜੀ।
ਇਸ ਤਰ੍ਹਾਂ ਦੇ ਹਾਲਾਤ, ਬਹੁਤ ਮਾੜੇ ਹਾਲਾਤ ਆਏ ਸਨ। ਮਹਾਰਾਜ ਨਾ ਸੱਚੇ ਪਾਤਸ਼ਾਹ, ਅੱਗੋਂ ਤੇ ਹੋਏ ਨਾ ਵਿਖਾਏ ਕਿਸੇ ਨੂੰ।
ਹੂੰ। ਸਹੀ ਗੱਲ ਬੜੇ ਔਖੇ।
ਹੋਰ
ਸਾਡੇ ਵਡੇਰਿਆਂ ਨੇ ਵਿਚਾਰਿਆਂ ਉਧਰੋਂ ਉੱਜੜ ਕੇ ਆ ਕੇ ਕਿਵੇਂ ਇੱਥੇ ਆ ਕੇ ਰੋਟੀ ਪਾਣੀ ਦੇ ਸਾਧਨ ਬਣਾਏ ਕਿਵੇਂ ਪੈਰ ਜਮਾਏ ਕਿਵੇਂ ਹੈਂ?
ਬੜੇ ਮੁਸ਼ਕਲ ਪੈਰ, ਬੜੇ ਪੈਰ ਮੁਸ਼ਕਲ ਲਾਏ ਇੱਧਰ ਆ ਕੇ।
ਹੂੰ।
ਉਹ ਕੌਲੀ ਭਾਂਡਾ ਵੀ ਨਹੀਂ ਸੀ ਪਾਣੀ ਪੀਣ ਨੂੰ।
ਹੂੰ।
ਉੱਜੜ ਪੁੱਜੜ ਕੇ ਆ ਗਏ। ਜਿਵੇਂ ਚੀਜ਼ਾਂ ਹੈ ਸਨ ਆਂਦੇ ਸੀ ਉਵੇਂ ਛੱਡ ਆਏ ਆ।
ਹੂੰ।
ਜਿਵੇਂ ਜਿਵੇਂ ਸਮਾਨ ਜਿੱਥੇ ਜਿੱਥੇ ਪਿਆ ਹੈ, ਉਵੇਂ ਜਿੱਥੇ ਡੰਗਰ ਬੱਝੇ ਨੇ, ਜਿੱਥੇ ਸਮਾਨ ਪਿਆ, ਜਾਨਾਂ ਲੈ ਕੇ ਬਸ ਨਿਕਲਣੀ ਕੀਤੀ ਹੈ।
ਹੂੰ। ਹੂੰ।
ਹਲੀਓ ਹਲੀਓ ਇੱਕੋ ਦਮ ਹੋ ਗਏ, ਮਗਰ ਜੋ ਚੜ ਗਿਆ ਦੁਸ਼ਮਣ।
ਹੂੰ।
ਤੇ ਹੁਣ ਵੀ ਸੁਣਨੀ ਆ ਨਾ ਮੈਂ ਲੜਾਈ, ਕਦੇ ਆਂਦੇ ਨੇ ਪਾਕਿਸਤਾਨ ਲੱਗ ਗਈ ਜਾਂ ਕਿਤੇ ਇੱਧਰ ਲੱਗ ਗਏ ਤੇ ਮੈਨੂੰ ਬੜਾ ਡਰ ਆਉਂਦਾ।
ਹੂੰ। ਹੂੰ।
ਆਂਦੀਆਂ ਬੇਬੇ ਸਾਡੀ ਗੱਲਾਂ ਕਰਦੇ ਸੀ, ਹੈ ਰੱਬਾ, ਹੁਣ ਤੇ ਖੈਰ ਸੁੱਖ ਹੀ ਰਵੇ ਮਹਾਰਾਜ ਸੱਚੇ ਪਾਤਸ਼ਾਹ।
ਹੂੰ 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 ਹੂੰ, ਹੂੰ।
ਹੂੰ।
ਚਲੋ।
ਚਲੋ ਆ ਜਾਓ ਫਿਰ ਚਾਹ ਪਾਣੀ ਪੀ।